ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸਤਿ ਸ੍ਰੀ ਅਕਾਲ। ਪ੍ਰੋਡਕਸ਼ਨ ਫੇਸਬੁੱਕ ਬਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓਆਂ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਠੀਕ ਹੈ ਬਾਈ ਜੀ, ਜਿਹੜੀ ਸੰਡੇ ਸੇਲ ਲੱਗਦੀ ਹੁੰਦੀ ਹੈ ਆਪਣੀ, ਐਤਵਾਰ ਦੇ ਦਿਨ ਸੰਡੇ ਸੇਲ ਲਾਉਣੇ ਹੁੰਦੇ ਆ ਬਾਈ ਆਪਾਂ। ਤੇ ਆਪਣੇ ਕੋਲ ਤਾਂ ਫਿਰਦੇ ਆ ਬਾਈ ਕਬੂਤਰ, ਮੰਨ ਕੇ ਚਲੋ 70-80 ਕਬੂਤਰ ਆਏ ਹੋਏ ਆ, ਨੂੰ ਆ ਜਾਣਗੇ ਬਾਈ, ਯਾਨੀ ਕਿ 100-150 ਕਬੂਤਰ ਆਪਣੇ ਕੋਲ ਹੋਊਗਾ। ਠੀਕ ਹੈ, ਉਹੀ ਸੇਲ 250 ਦਾ ਇੱਕ ਹੈ, 500 ਦੇ ਦੋ ਆ ਬਾਈ ਜੀ। 250 ਦਾ ਇੱਕ, 500 ਦੇ ਦੋ ਆ ਬਾਈ ਜੀ। ਤੇ ਬਾਕੀ ਇੱਧਰ ਕਬੂਤਰ ਤੁਹਾਨੂੰ ਚੈੱਕ ਕਰਾਉਣਗੇ। ਠੀਕ ਹੈ ਬਾਈ ਜੀ, ਆਹ ਕਬੂਤਰ ਆਏ ਹੋਏ ਆ ਆਪਣੇ ਕੋਲ ਪਹਿਲਾਂ ਤੇ ਆਹ ਕਬੂਤਰ ਹੁਣ ਆਇਆ ਬਾਈ, ਇਹ ਵੀ ਆਪਾਂ ਚੈੱਕ ਕਰਾ ਦਿੰਦੇ ਆ ਬਾਈ ਜੀ। ਲਓ ਬਾਈ ਜੀ, ਕਰੋ ਚੈੱਕ ਕਬੂਤਰ। ਖੱਟੀਆਂ ਅੱਖਾਂ ਬਾਈ, ਕਾਲਾ ਚੀਨਾ ਬਾਈ ਜੀ। ਠੀਕ ਹੈ, 250 ਦਾ ਇੱਕ, 500 ਦੇ ਦੋ ਆ ਬਾਈ ਜੀ। ਲਓ ਬਾਈ ਜੀ, ਤੁਹਾਨੂੰ ਦਿਖਾਈ ਜਾਂਦੇ ਆਪਾਂ। ਇਹਦੇ ਵਿੱਚ ਕੁਛ ਨਵੇਂ ਬੱਚੇ ਹੈਗੇ, ਕੁਛ ਵੱਡੇ ਆ ਬਾਈ ਉੱਡਣ ਵਾਲੇ, ਤੇ ਬਾਕੀ ਕੁਛ ਬੱਚਿਆਂ ਵਾਲੇ ਕਬੂਤਰ ਆ ਬਾਈ। ਤੇ ਹੁਣ ਆਹ ਬੱਚਾ ਹੈਗਾ ਬਾਈ। ਠੀਕ ਹੈ ਜੀ ਬਾਈ, ਛੱਡੀ ਜਾਂਦੇ ਆਪਾਂ, ਦਿਖਾਈ ਜਾਂਦੇ ਤੁਹਾਨੂੰ ਛੱਡ ਛੱਡ ਕੇ। ਲਓ ਬਾਈ ਜੀ, ਕਰੋ ਸ਼ੌਂਕ। ਚਿੱਟੀਆਂ ਅੱਖਾਂ ਦਾ ਬੱਚਾ ਬਾਈ ਇਹ। ਠੀਕ ਹੈ ਬਾਈ ਜੀ, ਕਰੀ ਚੱਲੋ ਸ਼ੌਂਕ। ਲਓ ਬਾਈ ਜੀ, ਇੱਧਰ ਹੁਣ ਆਪਾਂ ਕੱਢ ਕੱਢ ਛੱਡੀ ਜਾਂਦੇ ਹੈਗੇ। ਠੀਕ ਹੈ ਬਾਈ, ਚਿੱਟੀਆਂ ਅੱਖਾਂ ਦਾ ਬਾਈ। ਲਓ ਬਾਈ, ਕਰੀ ਚੱਲੋ ਬਾਈ ਚੈੱਕ। ਹੁਣ ਜਿਵੇਂ ਇਹ ਬਾਈ ਵੱਡਾ ਕਬੂਤਰ ਹੈ, ਇਹ 500 ਦੇ ਦੋ ਦੇਣੇ ਆ ਬਾਈ। ਠੀਕ ਹੈ ਬਾਈ, ਸੰਡੇ ਸੇਲ। ਹੁਣ ਆਪਣੇ ਕੋਲ 70-80 ਫਿਰਦੇ ਆ ਬਾਈ, ਕੋਈ ਸਵੇਰੇ ਆਉਣਗੇ ਕਬੂਤਰ ਆਪਣੇ ਕੋਲ। ਤੇ ਜਿਹੜੇ ਮੇਰੇ ਵੀਰ ਨੇ ਆਉਣਾ ਨਾ, ਤਕਰੀਬਨ 10 ਵਜੇ ਤੋਂ ਬਾਅਦ ਆਇਓ ਬਾਈ, ਕਿਉਂਕਿ 10 ਕੁ ਵਜੇ ਨੂੰ, 10 ਵਜੇ ਤੋਂ ਪਹਿਲਾਂ ਆਪਣੇ ਕੋਲ ਕਬੂਤਰ ਆਉਣਗੇ ਬਾਈ। 10 ਕੁ ਵਜੇ ਤੋਂ ਬਾਅਦ ਆਉਂਗੇ ਤਾਂ ਉੱਡਣ ਵਾਲੇ ਕਬੂਤਰ ਵੀ ਮਿਲ ਜਾਣਗੇ ਤੁਹਾਨੂੰ ਵਿੱਚ। ਠੀਕ ਆ ਬਾਈ ਜੀ, ਤੁਸੀਂ ਤਕਰੀਬਨ 10 ਕੁ ਵਜੇ ਤੋਂ ਬਾਅਦ ਆਇਓ ਬਾਈ। ਠੀਕ ਆ ਬਾਈ ਜੀ, ਕਬੂਤਰ ਜਿੰਨੇ ਮਰਜ਼ੀ ਬਾਈ, ਸੰਡੇ ਸੇਲ 500 ਦੇ ਦੋ ਆ ਬਾਈ ਜੀ, 250 ਦਾ ਇੱਕ ਬਾਈ ਜੀ, 500 ਦੇ ਦੋ। ਕੁਛ ਕੱਲ੍ਹ ਨੂੰ ਕਬੂਤਰ ਆਉਣੇ ਆ ਬਾਈ ਆਪਣੇ ਕੋਲ। ਆਹ ਦੇਖੋ ਕਿੱਡਾ ਸੋਹਣਾ ਕਬੂਤਰ ਆ ਬਾਈ। ਠੀਕ ਆ ਬਾਈ ਜੀ, ਵਿੱਚ ਕੱਟ ਫੱਟ ਵੀ ਹੈ ਚ। ਲਓ ਬਾਈ, ਕਰੋ ਚੈੱਕ। ਲਓ ਬਾਈ ਜੀ, ਕਾਲੀਆਂ ਅੱਖਾਂ ਦਾ ਬੱਚਾ। ਦੇਖੋ ਤੁਸੀਂ ਕਬੂਤਰਾਂ ਦੀ ਕਲੀਅਰਟੀ ਦੇਖੋ ਬਾਈ। ਤੇ ਲਓ ਬਾਈ ਜੀ, ਕਰੀ ਚੱਲੋ ਬਾਈ ਚੈੱਕ।
ਕਾਲੇ ਘੰਡ ਦੀ ਕਬੂਤਰੀ ਫਿਰਦੀ ਆ ਬਾਈ। ਲਓ ਬਾਈ ਜੀ, ਕਰੋ ਚੈੱਕ ਕਬੂਤਰੀ, ਦੇਖੋ ਬਾਈ, ਇਹਦੇ ਵਿੱਚ ਕੋਈ ਠੱਲਾਂ ਵਾਲੇ ਕਬੂਤਰ ਵੀ ਆ ਬਾਈ। ਠੀਕ ਆ ਬਾਈ ਜੀ। ਲਓ ਜੀ ਬਾਈ, ਲਓ ਜੀ ਬਾਈ, ਕਰੀ ਚੱਲੋ ਚੈੱਕ ਕੱਲਾ ਕੱਲਾ ਬਾਈ। ਲਓ ਬਾਈ ਜੀ, ਉਹੀ 500 ਦੇ ਦੋ ਆ ਬਾਈ, 250 ਦਾ ਇੱਕ ਆ ਬਾਈ। ਸਿਰਫ ਸੰਡੇ ਸੰਡੇ ਵਾਲੇ ਦਿਨ ਹੁੰਦਾ ਹੈਗਾ। ਤੇ 70-80 ਕਬੂਤਰ ਹੈਗੇ ਆ ਬਾਈ, ਉਹ ਸਵੇਰੇ ਆਉਣਗੇ। ਮੰਨ ਕੇ ਚਲੋ 100-150 ਕਬੂਤਰ ਹੋ ਜੂਗਾ ਆਪਣੇ ਕੋਲ। 10 ਕੁ ਵਜੇ ਤੋਂ ਬਾਅਦ ਆਇਓ ਬਾਈ ਤੁਸੀਂ, ਤਾਂ ਜਿਹੋ ਜਿਹੇ ਮਰਜ਼ੀ ਕਬੂਤਰ ਲੈ ਜਾਓ ਬਾਈ 10 ਕੁ ਵਜੇ ਤੋਂ ਬਾਅਦ। ਠੀਕ ਆ ਬਾਈ ਜੀ। ਲਓ ਬਾਈ ਜੀ, ਜਦੋਂ ਅਗਲਾ ਗ੍ਰੇਟ ਹੁਣ ਇਹ ਚ ਵੀ ਕਬੂਤਰ ਹੈ ਬਾਈ। ਲਓ ਬਾਈ ਜੀ, ਹੁਣ ਆਪਾਂ ਇਹ ਚੋਂ ਕੱਢ ਦਿਆਂਗੇ। ਅਸਮਾਨੀ ਕਾਲਸਰਾ ਬਾਈ ਜੀ, ਚਿੱਟੀਆਂ ਅੱਖਾਂ ਦਾ ਅਸਮਾਨੀ ਕਾਲਸਰਾ ਬਾਈ, ਚਿੱਟੀਆਂ ਅੱਖਾਂ ਦਾ। ਲਓ ਬਾਈ ਜੀ, ਕਾਲਾ ਰੋਜਾ, ਕਾਲਾ ਰੋਜਾ ਬਾਈ ਇਹ। ਪੈਰਾਂ ਦੇ ਵਿੱਚ ਇਹਦੇ ਠੱਲਾਂ ਪਾਈਆਂ ਨੇ ਦੂਈਆਂ ਰਾਵੜ ਦੀਆਂ ਨੇ, ਤਿੰਨ ਚਾਰ ਚਾਰ ਠੱਲਾਂ ਮਾਰ ਕੇ ਨੇ ਬਾਈ। ਲਓ ਬਾਈ ਜੀ, ਕਰੋ ਬਾਈ ਚੈੱਕ, ਚਿੱਟੀਆਂ ਅੱਖਾਂ ਦਾ ਕਬੂਤਰ ਆ ਬਾਈ। ਲੈ ਬਾਈ ਜੀ, ਚੈੱਕ ਕਰੀ ਚੱਲੋ। ਲਓ ਬਾਈ, ਲਓ ਬਾਈ, ਕਰੀ ਚੱਲੋ ਚੈੱਕ। ਲਓ ਬਾਈ, ਲਓ ਬਾਈ ਜੀ, ਕਰੋ ਚੈੱਕ ਕਬੂਤਰ ਕੱਲਾ ਕੱਲਾ। ਛੱਡੀ ਜਾਂਦੇ ਇਹਨਾਂ ਨੂੰ, ਉਹ ਸਵੇਰੇ ਵੀ ਆ ਜਾਣਗੇ ਬਾਈ। ਯਾਨੀ ਕਿ 100-150 ਕਬੂਤਰ ਹੋ ਜੂਗਾ ਆਪਣੇ ਕੋਲ। ਦੇਣੇ ਉਹੀ ਰੇਟ ਹੈ, 500 ਦੇ ਦੋ, 250 ਦਾ ਇੱਕ। ਕਰੋ ਬਾਈ, ਕਰੀ ਚੱਲੋ ਚੈੱਕ ਬਾਈ। ਲਓ ਬਾਈ, ਕਰ ਲਓ ਚੈੱਕ, ਰੰਗਾਂ ਵਾਲੇ ਕਬੂਤਰ ਆ ਬਾਈ। ਰੰਗਾਂ ਵਾਲੇ ਕਬੂਤਰ ਸਾਹਮਣੇ ਉੱਡਣ ਵਾਲੇ ਕਬੂਤਰ ਆ ਬਾਈ ਇਹ। ਠੀਕ ਆ ਬਾਈ ਜੀ, ਕਰ ਲਓ ਚੈੱਕ ਕੱਲਾ ਕੱਲਾ ਕਬੂਤਰ। ਤੇ ਹੈਗੇ ਨੇ ਘੱਟੋ ਘੱਟ 80 ਦੇ ਲਵੇ ਹੈਗੇ ਆ ਬਾਈ। ਕੁਛ ਸਵੇਰੇ ਆਉਣੇ ਆਪਣੇ ਕੋਲ, ਆਪਣੇ ਕੋਲ 150 ਕਬੂਤਰ ਹੋ ਜੂਗਾ। ਤੁਸੀਂ 10 ਕੁ ਵਜੇ ਤੋਂ ਬਾਅਦ ਜਦੋਂ ਮਰਜ਼ੀ ਆ ਜਾਓ ਬਾਈ, ਠੀਕ ਹੈ। ਤੇ ਉਹਦੇ ਵਿੱਚ ਉੱਡਣ ਵਾਲੇ ਕਬੂਤਰ ਵੀ ਮਿਲ ਜਾਣਗੇ ਤੁਹਾਨੂੰ। ਤੇ ਆਹ ਫਿਰਦੀ ਆ ਆਪਣੇ ਕੋਲ, ਉਹੀ 500 ਦੇ ਦੋ ਆ ਬਾਈ, 250 ਦਾ ਇੱਕ। ਸੰਡੇ ਸੇਲ ਜਿਹੜੀ ਆਪਾਂ ਲਾਉਣੇ ਹੁੰਦੇ ਆ ਬਾਈ, ਉਹ ਸੰਡੇ ਸੇਲ ਵਾਲੇ ਕਬੂਤਰ ਆ ਬਾਈ ਆਪਣੇ ਕੋਲ। ਠੀਕ ਆ ਬਾਈ ਜੀ। ਤੇ 10 ਵਜੇ ਤੋਂ ਬਾਅਦ ਆਉਣਾ ਬਾਈ, ਸਵੇਰੇ 10 ਵਜੇ ਤੋਂ ਬਾਅਦ ਆ ਜਾਓ ਬਾਈ ਜਦੋਂ ਮਰਜ਼ੀ। ਠੀਕ ਆ ਬਾਈ ਜੀ। ਫੋਨ ਨੰਬਰ ਮੇਰਾ 88728014, 8872801437 ਮੇਰਾ ਫੋਨ ਨੰਬਰ ਬਾਈ ਜੀ। ਪਿੰਡ ਨਾਗਰਾ ਹੈ, ਜ਼ਿਲ੍ਹਾ ਸੰਗਰੂਰ ਹੈ ਜੀ। ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ ਜੀ ਤੇ ਨਾਗਰਾ ਪ੍ਰੋਡਕਸ਼ਨ YouTube channel ਨੂੰ ਕਰ ਲਓ ਸਬਸਕ੍ਰਾਈਬ। ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।